ਕੀ ਡੀਐਨ ਰੋਗ ਦੇ ਕੀ ਨਾ ਨਾ ਬਾਈ ਨਾ ਲੱਗਦੇ ਸੀ ਨੱਚਦੇ ਟੱਪਾਂ ਉੱਤੇ ਪਰ ਇਹ ਆਇਆ ਕਿ ਨਾ ਮੈਂ ਉੱਤੋਂ ਵੱਡਾ ਭਰਾ ਹੈ ਕਹਿੰਦਾ ਹਾਂ ਗੱਲ ਕਰਨਾ ਹੈ ਈ ਕੋਣ ਕਰੇ ਆਪਾਂ ਗੱਲ ਥੋੜਾ ਕਰ ਲਾਂਗੇ ਤੀਸਰਾ ਆਉਣਾ ਪਟਣਾ ਹੈ ਜੀ ਦੇਖ ਕੇ ਤਾਂ ਸਮਝ ਆ ਗਿਆ ਕਿ ਭੇਜਦਾ ਤੇ ਉਹਨਾਂ ਦਾ ਛੋਟਾ ਬੰਦਾ ਖੜਾ ਆਇਆ ਸੀ ਤੇ ਉਹਦੇ ਦੋਨੇ ਭਰਾ ਨੇ ਗੱਲ ਤਾਂ ਹੈ ਜੀ ਆਪਣੇ ਥੱਲੂ ਪੁੱਤਰ ਆਮਾ ਜੀਤਾ ਜੀ ਇਹਨਾਂ ਦੇ ਪਰਸੋਂ ਘਰੇ ਪ੍ਰੋਗਰਾਮ ਤੋਂ ਹੈਗਾ ਸੀ ਦਾ ਤੇ ਮੇਰੇ ਬੇਟੇ ਨੂੰ ਬੁਲਾਇਆ ਸੀ ਆਪ ਇਹਨਾਂ ਮੁੰਡਿਆਂ ਨੇ ਇਹਨਾਂ ਦੇ ਮੁੰਡਿਆਂ ਨੇ ਬੁਲਾਇਆ ਸੀ ਤੇ ਉਹ ਬੁਲਾਉਣ ਦੇ ਬਾਵਜੂਦ ਇਹ ਕਿਤੇ ਗੋਲ ਬੁਲਾਈਆ ਇਹਨਾਂ ਦਾ ਹੋ ਗਿਆ ਤੇ ਮੈਂ ਇਹਨਾਂ ਦੇ ਘਰੇ ਜਾ ਕੇ ਖੁਦ ਇਹਨਾਂ ਨੂੰ ਆਪ ਸਮਝਾ ਕੇ ਨਾਲ ਪਪਨ ਸਰਪੰਚੇ ਦਾ ਮੁੰਡਾ ਹੈਗਾ ਸੀ ਰਤਨ ਲਾਲ ਉਹਨੇ ਵੀ ਸਮਝਾਇਆ ਵੀ ਆਪਾਂ ਲੜਨਾ ਨਹੀਂ ਦਾ ਵੀ ਆਪਾਂ ਬੈਠ ਕੇ ਗੱਲ ਕਰ ਲਵਾਂਗੇ ਮੈਂ ਅੱਜ ਡਿਊਟੀ ਤੇ ਗਿਆ ਫਲੱਡ ਸਿਚੁਏਸ਼ਨ ਚੱਲਦਾ ਪਿਆ ਮੈਂ ਡਿਊਟੀ ਤੇ ਗਿਆ ਤੇ ਡਿਊਟੀ ਦੇ ਮਗਰੋਂ ਮੇਰੇ ਮੇਰੇ ਪਾਏ ਦੇ ਮੁੰਡੇ ਨੇ ਫੋਨ ਕੀਤਾ ਵੀ ਤੇਰੇ ਘਰ ਦੀ ਪੰਤੋੜ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਤੂੰ ਜਲਦੀ ਜਲਦੀ ਆਇਆ ਮੈਂ ਆ ਕੇ ਇਥੋਂ ਘਰ ਦੇ ਇਹਨਾਂ ਨੂੰ ਲੈ ਕੇ ਗਿਆ ਘਰ ਦੇ ਨੂੰ ਐਡਮਿਟ ਕਰਾਉਣ ਲੱਗਾ ਇੱਕ ਤਾਂ ਮੈਂ ਰਿਪੋਰਟ ਕੀਤੀ ਥਾਣਾ 70 ਦੇ ਵਿੱਚ ਉਹਨਾਂ ਮੈਨੂੰ ਉੱਥੇ ਬਿਠਾਈ ਰੱਖਿਆ ਵੀ ਤੁਹਾਨੂੰ ਤੇਨੂੰ ਵੀ ਨੁਕਸਾਨ ਹੈਗਾ ਵੀ ਉਹ ਬੰਦੇ ਬੜੇ ਆਏ ਬਿਨਾਂ ਦੇ ਪਿਸਟਲ ਪੁਸ਼ਟਨ ਲਈ ਫਿਰਦੇ ਨੇ ਚਿੱਟਾ ਵੇਚਦੇ ਨੇ ਗੈਂਗਸਟਰ ਬੰਦੇ ਨੇ ਨਾਲ ਕਾਪੇ ਗੂਪੇ ਮੇਰੇ ਘਰ ਦੀ ਬਹੁਤ ਹਾਲਤ ਮਾੜੀ ਕਰ ਦਿੱਤੀ ਤੇ ਮੈਨੂੰ ਮੈਨੂੰ ਥਾਣਾ ਸਤਰ ਫਰੋਇਪੁਰ ਨੇ ਵੀ ਰੋਕੀ ਰੱਖਿਆ ਵੀ ਤੂੰ ਇਹ ਨਾ ਜਾ ਵੀ ਤੇਰਾ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ ਤੇ ਮੈਂ ਉਹਨਾਂ ਦੇ باوجود ਮੈਂ ਸਿਰਫ ਰਿਪੋਰਟ ਕਰਕੇ ਤੇ ਆਪਦੇ ਘਰੇ ਆਇਆ ਹੈਗਾ ਘਰ ਆਣ ਕੇ ਮੇਰੀ ਨੋਹ ਸੀ ਘਰੇ ਕੱਲੀ ਹੈਗੀ ਬੇਟਾ ਮੇਰਾ ਪੀਰਾਮਲ ਕੈਪੀਟਲ ਫੈਂਸ ਕੰਪਨੀ ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦਾ ਹੈਗਾ ਤੇ ਮੇਰੀ ਨੋਹ ਕੱਲੀ ਇਸ ਕਰਕੇ ਮੈਂ ਆਇਆ ਹੈਗਾ ਵੀ ਮੇਰੇ ਘਰ ਤੇ ਮੈਨੂੰ ਦੱਸਿਆ ਵੀ ਤੇਰੇ ਘਰ ਤੇ ਦੁਬਾਰਾ ਫੇਰ ਹਮਲਾ ਕਰਨ ਦੇ ਤੇ ਮੈਂ ਇਸ ਕਰਕੇ ਆਦੇ ਨੋਹ ਦੀ ਰਕਵਾਲੀ ਲਈ ਤੇ ਆਦੇ ਘਰ ਦੇ ਰਕਵਾਲੀ ਮੈਂ ਇੱਥੇ ਪਹੁੰਚਿਆ ਹੈਗਾ ਉਹ ਵੀ ਮੈਂ ਪਿੰਡ ਦੇ ਮੋਤਬਾਰਾ ਨੂੰ ਮੈਂ ਪੁੱਛਿਆ ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਤੈਨੂੰ ਖਬਰਾਂ ਨਹੀਂ ਕੋਈ ਲੋੜ ਨਹੀਂ ਤੂੰ ਆ ਜਾ। ਹੁਣ ਜਿਹੜਾ ਹੌਲਾ ਹੈ ਤੇ ਕੀ ਕਾਰ ਹੈ? ਹੁੰਦੇ ਜੀ ਮੈਂ ਇਨਸਾਫ ਮੰਗ ਰਾ ਮੈਂ ਸਰਕਾਰੀ ਮੁਲਾਇ ਮੇਰੀ ਫਲੱਡ ਸਿਜਨ ਡਿਊਟੀ ਚੱਲਦੀ ਪਈ ਹੈ 24 ਘੰਟੇ ਡਿਊਟੀ ਮੇਰੀ ਫਲੱਡ ਸਿਜਨ ਚੱਲਦਾ ਪਿਆ ਤੇ ਮੈਨੂੰ ਬਹੁਤ ਖਤਰਾ ਹੈਗਾ ਇਹ ਬੰਦੇ ਚਿੱਟੇ ਦਾ ਕੰਮ ਕਰਦੇ ਚਿੱਟਾ ਵੇਚਦੇ ਹੈਗੇ ਜੋ ਐਂਟੀ ਫਰੂਟ ਵਾਲੇ ਇਹਨਾਂ ਨੂੰ ਚੱਕ ਕੇ ਲੈ ਕੇ ਜਾਂਦੇ ਨੇ ਪਿੰਡ ਦੇ ਜਿਹੜੇ ਕੋਈ ਮੋਤਬਾਰ ਬੰਦੇ ਨੇ ਇਹ ਪੈਸਾ ਦੇ ਕੇ ਛਡਾ ਲਿਆਂਦੇ ਕੋਈ ਕਾਨੂੰਨ ਦੀਆਂ ਹਦਾਇਤਾਂ ਮੁਤਾਬਕ ਜੋ ਸ਼੍ਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੀ ਹੁਕਮਾ ਮੁਤਾਬਕ ਵੀ ਕੋਈ ਸਾਡੇ ਪਿੰਡ ਦੇ ਵਿੱਚ ਚਿੱਟਾ ਕੋਈ ਇੱਕ ਮਾਮੂਲਾ ਜਿਮਣੀ ਬੰਦ ਹੋਇਆ ਪੈਸਾ ਦਿੰਦੇ ਨੇ ਬੰਦਾ ਛੜਾ ਲਿਆਂਦੇ ਪਿੰਡ ਦੇ ਮੋਹਤਬਰ ਜਿਹੜੇ ਬੰਦੇ ਨੇ ਰਲੇ ਹੋਏ ਨੇ ਉਹਨਾਂ ਨਾਲ ਤੇ ਉਹ ਚਿੱਟਾ ਵਕਾਰ ਰਹੇ ਨੇ ਤੇ ਚਿੱਟੇ ਦੇ ਬਾਵਜੂਦ ਮੇਰੇ ਦੋ ਚਾਚੇ ਦੇ ਮੁੰਡੇ ਨਾ ਠਾਂ ਠਾਂ ਦਿਨਾਂ ਬਾਅਦ ਮੌਤ ਹੋ ਗਈ ਇੱਕ ਸਾਡੇ ਪਿੰਡ ਚ ਭਤੀਜਾ ਲੱਗਦਾ ਉਹਦੀ ਮੌਤ ਹੋ ਗਈ ਇਹ ਪਿੰਡ ਤੋਂ ਕੁੰਡੇ ਪਿੰਡ ਨੂੰ ਕੋਈ ਕਿਸੇ ਤਰ੍ਹਾਂ ਦਾ ਅਸਰ ਨਹੀਂ ਹੋਇਆ ਇਹਨਾਂ ਦੇ ਸਿਰ ਤੇ ਕੋਈ ਜੂਨ ਹੀ ਸਰਕੀ ਕਾਰਵਾਈ ਬਿਲਕੁਲ ਜੀ ਫੁੱਲ ਬੜਾ ਫੁੱਲ ਹੋਣੀ ਚਾਹੀਦੀ ਨਹੀਂ ਤਾਂ ਮੈਂ ਡੀਜੀਪੀ ਨੂੰ ਆਪ ਜਾ ਕੇ ਰਿਕੁਐਸਟ ਕਰਾਂਗਾ ਮੇਰਾ ਨਾਮ ਪਰਮਜੀਤ ਜੇ ਤੇ ਤੇ ਹੋਇਆ ਕਿੱਥੇ ਹੋਇਆ ਕਿਉਂ ਹੋਇਆ ਪਹਿਲੇ ਤਾਂ ਸਾਡੇ ਮੁੰਡਿਆਂ ਨੇ ਰਾਤੀ ਰੋਕਿਆ ਵੀ ਤੁਸੀਂ ਚਿੱਟਾ ਨਾਲ ਵਿੱਚ ਪਿੰਡ ਦੇ ਮੁੰਡੇ ਜਵਾਨ ਮਰੀ ਜਾਂਦੇ ਆ ਉਹ ਮੁੰਡੇ ਸਾਡੇ ਮੁੰਡਿਆਂ ਦੇ ਗੱਲ ਪੈ ਗਿਆ ਫਿਰ ਵੀ ਵੱਡਿਆਂ ਨੇ ਰੋਕਿਆ ਆ ਹਟ ਗਿਆ ਦੁਪਹਿਰੇ ਸਾਡਾ ਮੁੰਡਾ ਮਾੜਾ ਇਹ ਬਾਹਰ ਨਿਕਲਿਆ ਚੀ ਲੈਣ ਅਸੀਂ ਅੰਦਰ ਆਪਣੇ ਘਰ ਪਿਸਤਰ ਲੈ ਕੇ ਮਗਰ ਲੱਗਿਆ ਸਾਡੇ ਮੁੰਡੇ ਨੇ ਆ ਕੇ ਗੇਟ ਲਾ ਲਿਆ ਤੇ ਆ ਗੇਟ ਭੰਨਣ ਲੱਗ ਪੈਣ ਮੁੰਡੇ ਨਾਲ ਬਿਵਾਦ ਹੋਇਆ ਸੀ ਬਾਹਰ ਜਾ ਕੇ ਹਾਂਜੀ ਇੱਥੇ ਗਏ ਘਰ ਦੇ ਬੂਹੇਗੇ ਦੁਕਾਨ ਤੇ ਚੀ ਲੈਣ ਗਿਆ ਮੰਗਾ ਦੁਕਾਨ ਵਾਲਾ ਉਹਦੇ ਦੁਕਾਨ ਤੇ ਚੀ ਲੈਣ ਗਿਆ ਉਹ ਬੰਦੇ ਕੌਣ ਸੀ ਜਿਹਨਾਂ ਨੇ ਆ ਕੇ ਮਾਰਿਆ ਉਹ ਸੇਵਕ ਤੇ ਸਾਗਰ ਤੇ ਸੁੱਖਾ ਉਹਦਾ ਨਾਮ ਪੌਂਟਿੰਗ ਜੇ ਨਾਲ ਇੱਥੇ ਪੌਂਟਿੰਗ ਕਹਿੰਦੇ ਉਹ ਫੁੱਲ ਚਿੱਟਾ ਵੇਚ ਰਹੇ ਨੇ ਹਾਂਜੀ ਨਾਲ ਉਹਨਾਂ ਦੇ ਭੈਣ ਨੇ ਅਮਰਜੀਤ ਉਹ ਵੀ ਚਿੱਟਾ ਵੇਚਦੀ ਪਈ ਜੇ ਰੋਕਿਆ ਸਾਡੇ ਦੋ ਪਰਿਵਾਰ ਦੇ ਮੁੰਡੇ ਗਏ ਨੇ ਤੀਜਾ ਪਿੰਡ ਚ ਗਿਆ ਚਿੱਟੇ ਚ 8-8 ਦਿਨ ਦੀ ਵਿੱਥ ਪਈਏ ਪਰ ਨਹੀਂ ਆਟਦੇ ਪਏ ਉਲਟਾ ਸਾਡੇ ਗਾਲ ਪੈਂਦੇ ਪਏ ਹਾਂਜੀ ਹਮਲਾ ਵੀ ਕੀਤਾ ਗਿਆ ਹਾਂਜੀ ਹਾਂਜੀ ਮੈਂ ਜਖਮੀ ਆ ਸੀ ਬਾਰੇ ਮੇਰੇ ਮੇਟ ਟਮਾਰੀ ਜੇ ਉੱਤੇ ਉਹ ਇਟਾ ਕੋਠੇ ਤੇ ਸਾਡਾ ਚਲਾਉਂਦੇ ਰਹਿ ਜੀ ਬਹੁਤ ਜ਼ਿਆਦਾ ਬਰਸਾਤ ਉੱਪਰ ਕੋਠਾ ਵੀ ਸਾਡਾ ਭਰਿਆ ਪਿਆ ਜੇ ਟਾਂ ਦਾ ਹਾਂਜੀ ਬਹੁਤ ਜ਼ਿਆਦਾ ਕਾਪੇ ਕਵਾੜੀਆਂ ਸਭ ਉਹਨਾਂ ਦੇ ਕੋਲ ਸੀ ਜੀ ਦਾਖਲ ਹੋਣ ਗਏ ਸਨ ਪੁਲਸ ਵਾਲਿਆਂ ਨੇ ਕਿਹਾ ਵੀ ਉਹ ਵੀ ਦਾਖਲ ਹੋ ਗਏ ਨੇ ਆਪੇ ਸੱਟਾ ਮਾਰ ਕੇ ਤੁਸੀਂ ਨਾ ਜਾਇਆ ਜੇ ਤੁਹਾਡੇ ਗੱਲ ਪੈਣਗੇ ਸਾਨੂੰ ਭਾਈ ਵੀ ਰੱਖਿਆ ਰਿਪੋਰਟ ਕਰਾਨਗੇ ਪੁਲਸ ਨੇ ਵੀ ਜੋ ਬਹੁਤ ਬੰਦੇ ਫਿਰਦੇ ਤੁਹਾਨੂੰ ਮਾਰ ਦੇਣਗੇ ਸਾਡੀ ਨੋਹ ਘਰ ਕੱਲੀ ਸੀ ਫਿਰ ਇਸ ਕਾਰਨ ਅਸੀਂ ਆ ਗਏ ਨਾਲ ਮੇਰੇ ਸ਼ੂਗਰ ਵੱਤ ਗਈ ਸੀ ਇਸ ਕਾਰਨ ਅਸੀਂ ਉਥੋਂ ਥਾਣੇ 'ਚ ਲੈ ਕੇ ਛੁੱਟੇ ਆ ਗਏ ਮੰਗੇ ਇਹ ਸਾਨੂੰ ਅਨਸਾਫ਼ ਦਿੱਤਿਆ ਜੇ ਮੇਰੇ ਮੁੰਡਿਆਂ ਨੂੰ ਇਹਨਾਂ ਤੋਂ ਬਹੁਤ ਡਾਰੇ ਸੇਵਕ ਤੋਂ ਹਾਂਜੀ ਦਿਨ ਦਿਹਾੜੇ ਸਭ ਕੁਝ ਹਾਂ ਦਿਨ ਦਿਹਾੜੇ ਸਭ ਕੁਝ ਹੋਇਆ 2 ਵਜੇ ਦਾ ਟਾਈਮ ਮੈਂ 100 ਨੰਬਰ ਤੇ ਮੈਂ ਫੋਨ ਵੀ ਕੀਤਾ ਜੇ ਪੁਲਿਸ ਆਈਏ ਤੇ ਉਲਟਾ ਮੇਰੀ ਨੌ ਨਾਲ ਬੋਲ ਕੇ ਗਏ ਨੇ ਮੇਰੀ ਨੌ ਨੇ ਬਿਆਨ ਦਿੱਤੇ ਨੇ ਤੇ ਹਾਂਜੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਕਿ ਨਾਮ ਤੁਹਾਡਾ ਕੀ ਨਾਮ ਤੁਹਾਡਾ ਸੋਹਣਾ ਲਾਲ ਹੈ ਜਿਹੜਾ ਤੇ ਜਿਹੜਾ ਹਮਲਾ ਆਇਆ ਕਿੱਥੋਂ ਦਾ ਰਹਿਣ ਵਾਲੇ ਤੇ ਕਿਵੇਂ ਹੋਇਆ ਢੰਡਾ ਦੇ ਭਾਈ ਉਹਦਾ ਜਾਣਾ ਤੋਂ ਮੜਾ ਬੋਟਾ ਤੇ ਉਹਦੇ ਨੇ ਰਿਪੋਰਟ ਸ਼ਿਕਾਇਤ ਹੋ ਗਿਆ ਸੀ ਅੱਜ ਸਰਪੇ ਘੜਾ ਆਇਆ ਸੀ ਮੇਰਾ ਬੇਲੀ ਛੋਟਾ ਤੇ ਉਹ ਦੋਨੇ ਭਰਾ ਜਿਹਨੇ ਗਲਤ ਆ ਗਏ ਕੀ ਕੋਈ ਫੰਕਸ਼ਨ ਸੀ ਤੁਹਾਡੇ ਘਰੇ ਹਾਂਜੀ ਫੰਕਸ਼ਨ ਸੀ ਤੇ ਕੀ ਡੀਜਨ ਰੋਕਦੇ ਸੀ ਕੀ ਕਰਦੇ ਨਾ ਨਾ ਵਾਹੇ ਲਾਤੀ ਲਾਤੀ ਸੀ ਨੱਚਦੇ ਡੱਪੜਾ ਘੜੇ ਨੇ ਘਰੇ ਆਇਆ ਕਹਿੰਦਾ ਮੈਂ ਤੋਂ ਵੱਡਾ ਭਰਾ ਹੈ ਕਹਿੰਦਾ ਹੋਂ ਦੇ ਗੱਲ ਖਾਣਾ ਮੈਂ ਹੂੰ ਕਰਿਆ ਆਪਾਂ ਗੱਲ ਥੋੜਾ ਪੰਦਾਨੀ ਤੇਸਰਾ ਆਪਣੇ ਪੁੱਟਣ ਆਏ ਹਾਂਜੀ ਤੇਸੇ ਕਰਕੇ ਸਮਝ ਆਇਆ ਫਿਰ ਭੇਜਦਾ ਤੇ ਉਹਨਾਂ ਦਾ ਛੋਟਾ ਬੇਲੀ ਖੜਾ ਆਇਆ ਸੀ ਤੇ ਉਹਦੇ ਦੋਨੇ ਭਰਾ ਗਲਤ ਆ ਤੇ ਤੁਹਾਡੇ ਤੇ ਹਮਲਾ ਕਿਵੇਂ ਕੀਤਾ ਸਾਡੇ ਦੇ ਵਲੋਂ ਲੈ ਕੇ ਕਾਫੀ ਇਹ ਗੈਸ ਲਵਾਵਰ ਬਾਹੂ ਕੀ ਮਾਰਿਆ ਨੇ ਪਾਪਾ ਮਾਰਿਆ ਪਾਪਾ ਮਾਰਿਆ ਕਿੰਨੇ ਬੰਦਿਆਂ ਨੇ ਮਾਰਿਆ ਹੈਗੇ 2-3 ਭਰਾ ਨੇ ਮੁੰਡੇ ਹੀ ਨੇ ਥੈਂਕ ਯੂ ਅਦੀ ਮਾਤਾ ਇਹ ਉੱਜੇ ਸੀ ਕਾਰਵਾਈ ਹੋਣੀ ਹੁਣ ਹੋਣੀ ਚਾਹੀਦੀ ਇਹਨਾਂ ਤੇ ਹਾਂਜੀ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਹਮਲਾ ਕੀਤਾ